ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਬ੍ਰੈਡ ਤੋਂ ਬਣਨ ਵਾਲੀ ਇਹ ਟੇਸਟੀ ਜਿਹੀ ਮਿਠਾਈ ਬਣਾਵਾਂਗੇ। ਚਲੋ ਜੀ, ਵੇਖ ਲੈਂਦੇ ਹਾਂ ਮਿਠਾਈ ਕਿਵੇਂ ਬਣਦੀ ਹੈ। ਇਹ ਮਿਠਾਈ ਬਣਾਉਣ ਦੇ ਲਈ ਮੈਂ ਤਿੰਨ ਬ੍ਰੈਡ ਲਏ ਨੇ। ਮੇਰੇ ਕੋਲ ਛੋਟੇ ਬ੍ਰੈਡ ਸੀ, ਇਸ ਲਈ ਮੈਂ ਛੋਟੇ ਬ੍ਰੈਡ ਲਏ ਨੇ, ਤੁਸੀਂ ਵੱਡੇ ਬ੍ਰੈਡ ਵੀ ਲੈ ਸਕਦੇ ਹੋ। ਹੁਣ ਬ੍ਰੈਡਾਂ ਦੇ ਛੋਟੇ-ਛੋਟੇ ਟੁਕੜੇ ਕਰ ਲਵਾਂਗੇ ਤੇ ਇਹਨਾਂ ਨੂੰ ਪੀਸ ਲਵਾਂਗੇ। ਅੱਜ ਇਸ ਮਿਠਾਈ ਨੂੰ ਆਪਾਂ ਬ੍ਰੈਡਾਂ ਤੋਂ ਬਣਾ ਕੇ ਤਿਆਰ ਕਰਾਂਗੇ ਜੀ। ਇਹ ਮਿਠਾਈ ਬਹੁਤ ਟੇਸਟੀ ਬਣਦੀ ਹੈ ਤੇ ਬਹੁਤ ਜਲਦੀ ਬਣ ਕੇ ਤਿਆਰ ਹੁੰਦੀ ਹੈ। ਇਹ ਬਹੁਤ ਛੋਟੀ ਜਿਹੀ ਵੀਡੀਓ ਹੈ ਜੀ, ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ, ਬਿਲਕੁਲ ਸਕਿਪ ਨਾ ਕਰਿਓ ਵੀਡੀਓ ਨੂੰ। ਸਾਰੇ ਬ੍ਰੈਡਾਂ ਦੇ ਛੋਟੇ-ਛੋਟੇ ਟੁਕੜੇ ਕਰ ਲਵਾਂਗੇ। ਹੁਣ ਆਪਾਂ ਇਸ ਦੇ ਵਿੱਚ ਮਿਲਕ ਪਾਊਡਰ ਪਾਵਾਂਗੇ। ਮਿਲਕ ਪਾਊਡਰ ਆਪਾਂ ਦੋ ਚਮਚ ਪਾਵਾਂਗੇ। ਵਾਰੀ-ਵਾਰੀ ਕਰਕੇ ਦੋ ਚਮਚ ਮਿਲਕ ਪਾਊਡਰ ਪਾਵਾਂਗੇ। ਫਿਰ ਕੁਝ ਡਰਾਈ ਫਰੂਟ ਪਾਵਾਂਗੇ। ਥੋੜ੍ਹਾ ਜਿਹਾ ਇਸ ਤਰੀਕੇ ਦਾ ਬਰੀਕ ਕੱਟਿਆ ਹੋਇਆ ਨਾਰੀਅਲ ਪਾਵਾਂਗੇ। ਹੁਣ ਆਪਾਂ ਇਸ ਦੇ ਵਿੱਚ ਪੀਸੀ ਹੋਈ ਚੀਨੀ ਪਾਵਾਂਗੇ। ਚੀਨੀ ਆਪਾਂ ਆਪਣੇ ਹਿਸਾਬ ਨਾਲ ਪਾਵਾਂਗੇ, ਜਿੰਨਾ ਆਪਾਂ ਮਿੱਠਾ ਖਾਣਾ ਪਸੰਦ ਕਰਦੇ ਹਾਂ ਉਸ ਹਿਸਾਬ ਨਾਲ ਚੀਨੀ ਪਾਵਾਂਗੇ। ਆਪਾਂ ਇਸ ਦੇ ਵਿੱਚ ਪੀਸੀ ਹੋਈ ਚੀਨੀ ਪਾਵਾਂਗੇ ਜੀ। ਮੈਂ ਇੱਥੇ ਪੀਸੀ ਹੋਈ ਚੀਨੀ ਪਾਈ ਹੈ। ਚੀਨੀ ਨੂੰ ਮੈਂ ਪੀਸ ਕੇ ਛਾਣ ਲਿਆ ਸੀ। ਇੱਥੇ ਮੈਂ ਚਾਰ ਚਮਚ ਪੀਸੀ ਹੋਈ ਚੀਨੀ ਪਾਈ ਹੈ। ਕਾਜੂ ਤੇ ਬਦਾਮ ਪਾਵਾਂਗੇ ਥੋੜ੍ਹੇ ਜਿਹੇ। ਥੋੜ੍ਹਾ ਜਿਹਾ ਪਿਸਤਾ ਪਾਵਾਂਗੇ। ਥੋੜ੍ਹਾ ਜਿਹਾ ਇਲਾਇਚੀ ਪਾਊਡਰ ਜਾਂ ਦਰਦਰੀ ਕੁੱਟੀ ਹੋਈ ਇਲਾਇਚੀ ਪਾਵਾਂਗੇ, ਇਸ ਦੇ ਨਾਲ ਬਹੁਤ ਵਧੀਆ ਟੇਸਟ ਆਏਗਾ ਮਿਠਾਈ ਦੇ ਵਿੱਚੋਂ। ਥੋੜ੍ਹਾ ਜਿਹਾ ਫੂਡ ਕਲਰ ਪਾਵਾਂਗੇ। ਹੁਣ ਆਪਾਂ ਇਹ ਸਭ ਨੂੰ ਪੀਸ ਲਵਾਂਗੇ। ਹੁਣ ਇਹ ਚੰਗੀ ਤਰ੍ਹਾਂ ਪੀਸ ਕੇ ਤਿਆਰ ਹੈ। ਆਪਾਂ ਇਸ ਨੂੰ ਇਸ ਤਰੀਕੇ ਨਾਲ ਪੀਸ ਲਿਆ ਹੈ। ਹੁਣ ਆਪਾਂ ਇਸ ਨੂੰ ਇੱਕ ਬਾਉਲ ਦੇ ਵਿੱਚ ਕੱਢ ਲਵਾਂਗੇ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਹੁਣ ਆਪਾਂ ਇਸ ਨੂੰ ਇੱਕ ਬਾਉਲ ਵਿੱਚ ਕੱਢ ਲਿਆ ਹੈ।
ਹੁਣ ਆਪਾਂ ਮਿਠਾਈ ਬਣਾਉਣ ਦੇ ਲਈ ਇਸ ਦੇ ਵਿੱਚ ਫਰੈਸ਼ ਮਲਾਈ ਪਾਵਾਂਗੇ। ਮਲਾਈ ਆਪਾਂ ਫਰੈਸ਼ ਪਾਵਾਂਗੇ। ਚਾਰ ਚਮਚ ਫਰੈਸ਼ ਮਲਾਈ ਪਾਵਾਂਗੇ। ਮਲਾਈ ਪਾਉਣ ਤੋਂ ਬਾਅਦ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਮਲਾਈ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਹੱਥ ਦੀ ਮਦਦ ਦੇ ਨਾਲ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ ਜੀ। ਹੁਣ ਆਪਾਂ ਇਸ ਨੂੰ ਮਿਕਸ ਕਰਨ ਤੋਂ ਬਾਅਦ ਪੰਜ ਮਿੰਟ ਦੇ ਲਈ ਢੱਕ ਕੇ ਰੱਖ ਦੇਵਾਂਗੇ। ਹੁਣ ਪੰਜ ਮਿੰਟ ਹੋ ਚੁੱਕੇ ਨੇ, ਆਪਾਂ ਇਸ ਦੀ ਮਿਠਾਈ ਬਣਾ ਲਵਾਂਗੇ। ਹੁਣ ਆਪਾਂ ਹੱਥ ਦੇ ਵਿੱਚ ਥੋੜ੍ਹੇ ਥੋੜ੍ਹੇ ਪੀਸੇ ਹੋਏ ਬ੍ਰੈਡਾਂ ਨੂੰ ਲੈ ਕੇ ਇਸ ਦੀ ਕੋਈ ਵੀ ਸ਼ੇਪ ਦੀ ਮਿਠਾਈ ਬਣਾ ਲਵਾਂਗੇ। ਮੈਂ ਅੱਜ ਮਿਠਾਈ ਨੂੰ ਇਹ ਸ਼ੇਪ ਦਿੱਤੀ ਹੈ, ਆਪਾਂ ਇਸ ਨੂੰ ਕੋਈ ਵੀ ਸ਼ੇਪ ਦੇ ਕੇ ਬਣਾ ਸਕਦੇ ਹਾਂ। ਆਪਾਂ ਇਸ ਮਿਠਾਈ ਨੂੰ ਹੋਲੀ ਲਈ, ਦੀਵਾਲੀ ਲਈ, ਕਿਸੇ ਵੀ ਫੈਸਟੀਵਲ ਲਈ ਬਣਾ ਸਕਦੇ ਹਾਂ। ਇਹ ਮਿਠਾਈ ਬਹੁਤ ਟੇਸਟੀ ਤੇ ਝਟਪਟ ਬਣ ਕੇ ਤਿਆਰ ਹੁੰਦੀ ਹੈ। ਆਪਾਂ ਇਸ ਨੂੰ ਘਰ ਵਿੱਚ ਪਈਆਂ ਚੀਜ਼ਾਂ ਦੇ ਨਾਲ ਬਣਾ ਕੇ ਤਿਆਰ ਕਰਾਂਗੇ। ਇਸ ਨੂੰ ਬਣਾਉਣ ਤੇ ਕੋਈ ਜ਼ਿਆਦਾ ਸਮਾਂ ਵੀ ਨਹੀਂ ਲੱਗਦਾ। ਹੁਣ ਇਸ ਤਰੀਕੇ ਨਾਲ ਮੈਂ ਬ੍ਰੈਡਾਂ ਤੋਂ ਮਿਠਾਈ ਨੂੰ ਬਣਾ ਲਿਆ ਹੈ। ਮਿਠਾਈ ਨੂੰ ਡੈਸੀਕੇਟਿਡ ਕੋਕੋਨਟ ਦੇ ਵਿੱਚ ਕੋਟ ਕਰਾਂਗੇ। ਇਸ ਦੇ ਨਾਲ ਮਿਠਾਈ ਦਾ ਸਵਾਦ ਹੋਰ ਵੀ ਦੁੱਗਣਾ ਹੋ ਜਾਏਗਾ। ਚੰਗੀ ਤਰ੍ਹਾਂ ਕੋਟ ਕਰ ਲਵਾਂਗੇ ਡੈਸੀਕੇਟਿਡ ਕੋਕੋਨਟ ਦੇ ਵਿੱਚ। ਇਸ ਤਰੀਕੇ ਨਾਲ ਆਪਣੀ ਮਿਠਾਈ ਬਣ ਕੇ ਤਿਆਰ ਹੈ। ਮੈਂ ਇਸ ਦੇ ਵਿੱਚ ਯੈਲੋ ਫੂਡ ਕਲਰ ਪਾਇਆ ਹੈ ਜੀ। ਆਪਾਂ ਕੋਈ ਵੀ ਹੋਰ ਫੂਡ ਕਲਰ ਐਡ ਕਰ ਸਕਦੇ ਹਾਂ ਮਿਠਾਈ ਬਣਾਉਣ ਦੇ ਲਈ ਇਸ ਦੇ ਵਿੱਚ। ਆਪਾਂ ਬ੍ਰੈਡਾਂ ਨੂੰ ਮਲਾਈ ਪਾਉਣ ਤੋਂ ਬਾਅਦ ਪੰਜ ਮਿੰਟ ਦੇ ਲਈ ਰੈਸਟ ਲਈ ਰੱਖਾਂਗੇ ਤੇ ਇਸ ਦੇ ਨਾਲ ਬ੍ਰੈਡ ਸੌਫਟ ਹੋ ਜਾਣਗੇ ਤੇ ਮਿਠਾਈ ਹੋਰ ਵੀ ਟੇਸਟੀ ਬਣੇਗੀ। ਢੱਕ ਕੇ ਰੱਖਣ ਦੇ ਨਾਲ ਬ੍ਰੈਡ ਨਰਮ ਹੋ ਜਾਣਗੇ, ਮਿਠਾਈ ਹੋਰ ਵੀ ਵਧੀਆ ਤੇ ਟੇਸਟੀ ਬਣੇਗੀ। ਹੁਣ ਸੇਮ ਇਸੇ ਤਰੀਕੇ ਨਾਲ ਹੀ ਫਿਰ ਤੋਂ ਇਸ ਦੀ ਮਿਠਾਈ ਬਣਾ ਲਵਾਂਗੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ ਜੀ। ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਇਹ ਮਿਠਾਈ ਬਹੁਤ ਟੇਸਟੀ ਬਣਦੀ ਹੈ ਜੀ ਤੇ ਇਸ ਨੂੰ ਬਣਾਉਣਾ ਵੀ ਬਹੁਤ ਈਜ਼ੀ ਹੈ। ਆਪਾਂ ਇਸ ਨੂੰ ਬਿਨਾਂ ਗੈਸ ਚਲਾਏ ਤੋਂ ਬਣਾ ਕੇ ਤਿਆਰ ਕਰ ਸਕਦੇ ਹਾਂ। ਇਹ ਮਿਠਾਈ ਬਣਾਉਣ ਦੇ ਲਈ ਆਪਾਂ ਨੂੰ ਘੰਟੇ ਮਿਹਨਤ ਕਰਨ ਦੀ ਜ਼ਰੂਰਤ ਨਹੀਂ ਜੀ। ਇਹ ਮਿਠਾਈ ਦਸ ਬਾਰਾਂ ਮਿੰਟ ਦੇ ਵਿੱਚ ਬਣ ਕੇ ਤਿਆਰ ਹੋ ਜਾਂਦੀ ਹੈ ਤੇ ਬਹੁਤ ਟੇਸਟੀ ਵੀ ਬਣਦੀ ਹੈ। ਆਪਾਂ ਇਸ ਮਿਠਾਈ ਨੂੰ ਬਿਨਾਂ ਗੈਸ ਚਲਾਏ ਤੋਂ ਬਣਾ ਕੇ ਤਿਆਰ ਕਰ ਸਕਦੇ ਹਾਂ।
ਆਪਾਂ ਇਸ ਮਿਠਾਈ ਦੇ ਵਿੱਚ ਕੰਡੈਂਸ ਮਿਲਕ ਵੀ ਪਾ ਸਕਦੇ ਹਾਂ। ਅਸੀਂ ਇਸ ਤਰੀਕੇ ਦੀਆਂ ਨਵੀਆਂ-ਨਵੀਆਂ ਰੈਸਪੀਜ਼ ਆਪਣੇ ਚੈਨਲ ਤੇ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਇਸ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਇਹ ਮਿਠਾਈ ਨੂੰ ਆਪਾਂ ਕਿਸੇ ਵੀ ਤਿਉਹਾਰ ਤੇ ਬਣਾ ਸਕਦੇ ਹਾਂ ਜੀ। ਇਹ ਮਿਠਾਈ ਨੂੰ ਬਣਾਉਣ ਦੇ ਲਈ ਆਪਾਂ ਨੂੰ ਕਈ ਘੰਟੇ ਗੈਸ ਕੋਲ ਖੜ੍ਹਨ ਦੀ ਜ਼ਰੂਰਤ ਵੀ ਨਹੀਂ। ਇਸ ਵਿੱਚ ਚੀਨੀ ਤੁਸੀਂ ਆਪਣੇ ਹਿਸਾਬ ਨਾਲ ਪਾ ਸਕਦੇ ਹੋ ਜੀ। ਮੈਂ ਇੱਥੇ ਤਿੰਨ ਬ੍ਰੈਡਾਂ ਦੇ ਵਿੱਚ ਚਾਰ ਚਮਚ ਚੀਨੀ ਪਾਈ ਹੈ। ਤਿੰਨ ਬ੍ਰੈਡਾਂ ਦੇ ਵਿੱਚੋਂ ਦੋ ਜਣਿਆਂ ਦੇ ਲਈ ਆਸਾਨੀ ਦੇ ਨਾਲ ਵਧੀਆ ਮਿਠਾਈ ਬਣ ਕੇ ਤਿਆਰ ਹੋ ਜਾਏਗੀ। ਜੇਕਰ ਆਪਾਂ ਨੂੰ ਲੱਗੇ ਕਿ ਇਹ ਮਿਕਸਚਰ ਹੱਥਾਂ ਨਾਲ ਚਿਪਕ ਰਿਹਾ ਤਾਂ ਆਪਾਂ ਹੱਥਾਂ ਨੂੰ ਘਿਓ ਲਗਾ ਕੇ ਇਸ ਨੂੰ ਬਣਾ ਲਵਾਂਗੇ। ਮੈਂ ਇਸੇ ਤਰੀਕੇ ਨਾਲ ਹੀ ਕਾਫੀ ਸਾਰੀ ਮਿਠਾਈ ਬਣਾ ਕੇ ਤਿਆਰ ਕਰ ਲਵਾਂਗੀ। ਇਹ ਮਿਠਾਈ ਨੂੰ ਬਣਾਉਣ ਦੇ ਲਈ ਆਪਾਂ ਨੂੰ ਇਸ ਦੇ ਵਿੱਚ ਕੋਈ ਘਿਓ ਪਾਉਣ ਦੀ ਜ਼ਰੂਰਤ ਨਹੀਂ ਹੈ। ਮਿਠਾਈ ਨੂੰ ਚੰਗੀ ਤਰ੍ਹਾਂ ਡੈਸੀਕੇਟਿਡ ਕੋਕੋਨਟ ਦੇ ਵਿੱਚ ਕੋਟ ਕਰ ਲਵਾਂਗੇ। ਇਸ ਤਰੀਕੇ ਨਾਲ ਆਪਾਂ ਸਾਰੀ ਮਿਠਾਈ ਤਿਆਰ ਕਰ ਲਵਾਂਗੇ। ਆਪਾਂ ਡਰਾਈ ਫਰੂਟਸ ਨੂੰ ਪੀਸ ਕੇ ਵੀ ਪਾ ਸਕਦੇ ਹਾਂ ਮਿਠਾਈ ਬਣਾਉਣ ਵੇਲੇ, ਜਿਸ ਤਰੀਕੇ ਨਾਲ ਆਪਾਂ ਪਾਏ ਨੇ। ਤੇ ਡਰਾਈ ਫਰੂਟਸ ਨੂੰ ਡੈਕੋਰੇਸ਼ਨ ਦੇ ਲਈ ਬਣੀ ਮਿਠਾਈ ਉੱਪਰ ਵੀ ਲਗਾ ਸਕਦੇ ਹਾਂ। ਇਸ ਦੇ ਨਾਲ ਮਿਠਾਈ ਬਹੁਤ ਸੋਹਣੀ ਲੱਗੇਗੀ ਦੇਖਣ ਦੇ ਵਿੱਚ। ਫੂਡ ਕਲਰ ਪਾਉਣ ਦੇ ਨਾਲ ਮਿਠਾਈ ਦਾ ਕਲਰ ਵਧੀਆ ਲੱਗੇਗਾ, ਜਿਵੇਂ ਤਿਉਹਾਰਾਂ ਦਾ ਟਾਈਮ ਹੈ। ਹੁਣ ਮੈਂ ਇਸ ਤਰੀਕੇ ਨਾਲ ਆਪਣੀ ਸਾਰੀ ਮਿਠਾਈ ਨੂੰ ਬਣਾ ਕੇ ਤਿਆਰ ਕਰ ਲਿਆ ਹੈ। ਜੇਕਰ ਤੁਹਾਨੂੰ ਇਹ ਮਿਠਾਈ ਦੀ ਰੈਸਪੀ ਵਧੀਆ ਲੱਗੀ ਹੋਵੇ ਤਾਂ ਤੁਸੀਂ ਵੀ ਇਹ ਰੈਸਪੀ ਨੂੰ ਇੱਕ ਵਾਰ ਟਰਾਈ ਕਰਕੇ ਦੇਖਿਓ ਜੀ।
ਹੁਣ ਮਿਠਾਈ ਉੱਪਰ ਥੋੜ੍ਹੀ ਜਿਹੀ ਟੂਟੀ ਫਰੂਟੀ ਲਗਾਵਾਂਗੇ। ਮੈਂ ਇੱਥੇ ਦੋ ਕਲਰ ਦੀ ਟੂਟੀ ਫਰੂਟੀ ਲਗਾਵਾਂਗੀ, ਇੱਕ ਰੈੱਡ ਤੇ ਇੱਕ ਗ੍ਰੀਨ। ਇਸ ਦੇ ਨਾਲ ਮਿਠਾਈ ਦੇਖਣ ਵਿੱਚ ਕਾਫੀ ਵਧੀਆ ਲੱਗੇਗੀ। ਜੇ ਆਪਾਂ ਮਿਠਾਈ ਉੱਪਰ ਟੂਟੀ ਫਰੂਟੀ ਨਾ ਲਗਾਉਣੀ ਹੋਵੇ ਤਾਂ ਆਪਾਂ ਡਰਾਈ ਫਰੂਟਸ ਵੀ ਲਗਾ ਸਕਦੇ ਹਾਂ। ਇਹ ਮਿਠਾਈ ਦੇਖਣ ਦੇ ਵਿੱਚ ਜਿੰਨੀ ਵਧੀਆ ਲੱਗ ਰਹੀ ਹੈ, ਮਿਠਾਈ ਉਨੀ ਹੀ ਟੇਸਟੀ ਵੀ ਹੋਏਗੀ। ਜੇਕਰ ਤੁਹਾਨੂੰ ਇਹ ਰੈਸਪੀ ਵਧੀਆ ਲੱਗੇ ਤਾਂ ਤੁਸੀਂ ਵੀ ਇਸ ਰੈਸਪੀ ਨੂੰ ਇੱਕ ਵਾਰ ਟਰਾਈ ਕਰਕੇ ਦੇਖਿਓ ਜੀ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ ਜੀ। ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਹੁਣ ਇਸ ਤਰੀਕੇ ਨਾਲ ਆਪਣੀ ਟੇਸਟੀ ਤੇ ਇੰਸਟੈਂਟ ਮਿਠਾਈ ਬਣ ਕੇ ਤਿਆਰ ਹੈ। ਵੀਡੀਓ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ ਜੀ।